ਅੱਛਾ ਅਟਰਨੀ terkiana ਜੀ, ਹੁਣ ਜਿੱਦਾਂ ਅਦਾਲਤ ਦੇ ਵਿੱਚ ਹੁੰਦੇ ਆ, ਕੇਸ ਦਾ ਨਿਪਟਾਰਾ ਹੁੰਦਾ, ਜੱਜ ਕਹਿ ਦਿੰਦਾ ਵੀ ਨਹੀਂ ਜੀ ਤੇਰੇ ਤੇ removal ਲਾਤੀ, ਉਹ ਫਿਰ ਨਾਲ ਦੇ ਨਾਲ ਹੀ ਫੜ ਹੋ ਰਹੇ ਆ।
ਨਹੀਂ,
ਇਹਦਾ ਕੀ ਸਿਚੁਏਸ਼ਨ ਇਸ ਟਾਈਮ ਬਣ ਰਹੀ ਹੈ?
ਜਿਹੜੀ removal ਆ ਜੱਜ ਦੀ, ਉਹ ਫਾਈਨਲ ਨਹੀਂ ਹੁੰਦੀ ਜਦ ਤੱਕ ਬੰਦਾ BIA ਚ ਅਪੀਲ ਹਾਰਦਾ ਨਹੀਂ ਹੈਗਾ।
ਤੇ ਇਹ ਅਜੇ ਅਲਾਊਡ ਹੈਗੀ ਹੈ BIA ਚ ਅਪੀਲ ਕਰਨੀ ਕਿ ਉਹ ਵੀ ਰੋਕ ਰਹੀ ਆ?
ਹਾਂਜੀ, ਆਫ ਕੋਰਸ ਅਲਾਊਡ ਹੈਗੀ ਹੈ।
ਅਲਾਊਡ ਹੈਗੀ ਆ, ਠੀਕ ਆ।
ਹਾਂਜੀ।
ਕਿਉਂਕਿ ਮੈਂ ਕਿਹਾ ਵੀ ਹਨੇਰ ਹੁਣ ਪੂਰਾ ਹੀ ਮਚਿਆ, you never know, ਇਸ ਧੂਏ ਦੇ ਵਿੱਚ, ਇਸ ਘੱਟੇ ਦੇ ਵਿੱਚ ਇਹ ਵੀ ਨਾ ਪਤਾ ਲੱਗੇ ਵੀ ਕੀ ਹੋਣਾ ਹੈ ਅੱਗੇ।
ਨਹੀਂ, ਹਾਂਜੀ, ਤੁਹਾਨੂੰ ਆਪਾਂ ਮਤਲਬ ਕੀ ਹੈ ਕਿ ਉਹੀ ਜਿਹੜੀ ਗੱਲ ਕਰ ਰਹੇ ਸੀ ਨਾ ਕਿ ਸ਼ਾਰਟ ਵੀਡੀਓ ਜਿੱਦਾਂ ਹੁੰਦੀਆਂ ਟਿਕਟੌਕ ਵਕੀਲ, ਇੰਸਟਾਗ੍ਰਾਮ ਵਕੀਲ, ਮੈਂ ਕਿਹਾ ਤੁਹਾਡੇ ਨੂੰ ਇਹ ਲੌਂਗ ਫਾਰਮੈਟ ਦਾ ਮਕਸਦ ਹੀ ਇਹੀ ਹੈ ਕਿ ਫਾਈਨ ਲਾਈਨ ਕਿੱਥੇ ਹੈਗੀ ਆ, ਕਿ ਐਵੇਂ ਨਾ ਬੰਦਾ ਸੋਚੇ ਕਿ ਕਿਤੋਂ ਵੀ ਕਿਸੇ ਨੂੰ ਵੀ ਕਿੱਥੇ ਵੀ ਚੱਕਿਆ ਜਾ ਸਕਦਾ।
ਹਾਂਜੀ।
2 ਸਾਲ ਵਾਲੇ ਜਿਹੜੀ ਉਹ ਬਿਲਕੁਲ ਚਪੇਟ ਦੇ ਵਿੱਚ ਆ ਸਕਦੇ ਆ ਕਿਸੇ ਟਾਈਮ ਵੀ, ਪਰ ਜਿਹਨਾਂ ਦੀ ਹੁਣ ਕੇਸ ਤੇ ਜੱਜ ਨੇ ਫੇਲ ਕਰਤਾ ਕੇਸ, ਉਹਨਾਂ ਨੇ ਅਪੀਲ ਜਿਹੜੀ ਲਾਣੀ ਆ। ਰਾਜਕਰਨ ਜੀ, ਫਰਕ ਏਦਾਂ ਹੀ, ਫਰਕ ਸਿਰਫ ਇੰਨਾ ਪਿਆ ਕਿ ਪਹਿਲਾਂ ਬੰਦਾ ਸੋਚਦਾ ਹੁੰਦਾ ਹੈਗਾ ਕਿ ਯਾਰ ਮੈਂ ਕੋਈ ਨਹੀਂ, ਮੈਂ ਵੇਖ ਕੇ ਦੱਸੂਗਾ ਵਕੀਲ ਨੂੰ ਆਖਰੀ ਦਿਨ, ਜੇ 30 ਦਿਨ ਦਿੱਤੇ ਉਹਨੇ ਕਹਿਣਾ ਮੈਂ 25ਵੇਂ ਦਿਨ ਜਾ ਕੇ ਵਕੀਲ ਨੂੰ ਹਾਇਰ ਕਰਨਾ। ਉਹ ਬੰਦਾ ਹੁਣ ਅੱਜ ਕਹਿ ਰਿਹਾ ਕਿ ਮੇਰੀ ਡੇ 1 ਤੇ ਅਪੀਲ ਲਾਓ, ਮਤਲਬ ਫਰਕ ਇਹ ਆ ਗਿਆ।
ਅੱਛਾ ਜੇ, ਅੱਛਾ ਜਿਹੜੇ ਅਟਰਨੀ terkiana ਜੀ, ਇਹ ਵੀ ਸੀਗੇ ਜਿਹੜੇ ਕੇਸ ਲਾਉਣ ਵਾਲਿਆਂ ਦੇ ਵਿੱਚ ਇਹ ਵੀ ਇਦਾਂ ਦੇ ਬੜੇ ਸੀ ਨਾ ਵੀ ਉਹ ਸਾਲ ਦਾ ਟਾਈਮ ਟੱਪ ਗਿਆ, ਅੱਗੇ ਫਿਰ ਵੀ ਕਿਤੇ ਕਿਤੇ ਲੱਗ ਜਾਂਦਾ ਸੀ। ਹੁਣ ਉਹ ਸਿਚੁਏਸ਼ਨ ਕੀ ਹੈ ਜਿਨ੍ਹਾਂ ਨੂੰ ਸਾਲ ਤੋਂ ਵੱਧ ਹੋ ਗਿਆ, ਜਿਨ੍ਹਾਂ ਨੇ ਸਾਲ ਦੇ ਵਿੱਚ ਵਿੱਚ ਕੇਸ ਜਿਹੜਾ ਉਹ ਨਹੀਂ ਲਾਇਆ, ਜਿਹੜੀ ਉਹ ਡੈਡਲਾਈਨ ਕ੍ਰਾਸ ਕਰ ਗਏ ਆ, ਕੀ ਕੇਸ ਅਜੇ ਉਹ ਲੱਗ ਰਹੇ ਨੇ?
ਬੰਦਾ ਆਪਣਾ ਕੇਸ ਲਗਾ ਸਕਦਾ ਪਰ ਉਹਨੂੰ ਅਸਾਈਲਮ ਨਹੀਂ ਮਿਲਦੀ, ਫਿਰ ਉਹਨੂੰ ਵਿਦਹੋਲਡਿੰਗ ਹੀ ਮਿਲਦੀ ਹੈ, ਮਤਲਬ ਕਿ ਵਰਕ ਪਰਮਿਟ ਤੇ ਉਹ ਇਦਾਂ ਦੀ ਚੀਜ਼ਾਂ ਮਿਲਦੀਆਂ। ਤੇ ਉਹਦੀ ਵੀ ਬੜੀ ਜ਼ਿਆਦਾ ਰਾਈਜ਼ ਹੈਗੀ ਆ ਉਹ ਵਾਲੀ ਫਾਈਲਿੰਗਸ ਦੀ, ਕਿਉਂਕਿ ਕਾਫੀ ਸਾਰੇ ਲੋਕੀ ਜਿਹੜੇ ਬੈਠੇ ਸੀਗੇ ਉਹ ਕਹਿੰਦੇ ਨਹੀਂ ਲਾਣੇ ਕੇਸ ਕੋਈ for whatever reason, financial reason, ਜੋ ਵੀ ਉਹਨਾਂ ਦੇ ਰੀਜ਼ਨ ਸੀਗੇ, ਕੋਈ ਹੋਰ ਪਟੀਸ਼ਨ ਦੀ ਵੇਟ ਕਰਦੇ ਹੋਣੇ ਆ ਜਾਂ ਘਰ ਵਾਲੀ ਸਿਟੀਜ਼ਨ ਬਣ ਕੇ ਕਰੂਗੀ ਉਹਦੀ ਵੇਟ ਕਰਦੇ ਹੋਣੇ ਆ, ਉਹ ਸਾਰਿਆਂ ਨੂੰ ਹੁਣ ਜਿਹੜੀਆਂ ਭਾਜੜਾਂ ਜਿਹੜੀਆਂ ਪੈ ਗਈਆਂ।
ਅੱਛਾ, ਠੀਕ ਆ, ਠੀਕ ਆ।
ਸਿਟੀਜ਼ਨ ਤਾਂ ਬਣੂਗੀ, ਉਹ ਤੋਂ ਪਹਿਲਾਂ ਬਚੂਗਾ ਬੰਦਾ ਤਾਂ ਸਿਟੀਜ਼ਨ ਤੱਕ ਜਿਹੜਾ ਪਹੁੰਚੂਗਾ। ਤੇ ਹੋਰ ਬੜੀਆਂ ਇਹਨਾਂ ਦੀਆਂ ਖਬਰਾਂ ਜਿਹੜੀਆਂ ਆ ਰਹੀਆਂ ਕਿ ਹੁਣ ਜਿਹੜੀ ਐਪਲੀਕੇਸ਼ਨ ਪੈਂਡਿੰਗ ਵੀ ਹੈਗੀ ਆ, ਰਾਈਟ, ਹੁਣ ਜੇ ਟਰੰਪ ਨੇ ਟਾਰਗੇਟ ਕਰਨ ਤੇ ਆਣ ਤੇ ਉਹਨੇ ਕਹਿਣਾ ਠੀਕ ਆ ਪੈਂਡਿੰਗ ਆ ਤਾਂ ਪੈਂਡਿੰਗ ਆ, ਪਰ ਤੁਸੀਂ ਅੱਜ ਦੀ ਡੇਟ 'ਚ ਰਿਮੂਵੇਬਲ ਆ। ਤੇ ਉਹ ਚੀਜ਼ਾਂ ਦਾ ਜਿਹੜਾ ਸੀਗਾ ਕਿ ਇਕੱਲਾ I-130 ਤੁਹਾਨੂੰ ਨਹੀਂ ਰੋਕ ਕੇ ਰੱਖ ਸਕਦਾ ਇੱਥੇ, ਉਹ ਚੀਜ਼ਾਂ ਦਾ ਬੜਾ ਜਿਹੜਾ ਫਰਕ ਪੈ ਜਾਂਦਾ।
ਸੋ ਕਿਉਂਕਿ ਇਵੈਂਚੁਅਲੀ ਜਿਹੜਾ ਕੋਰਟ ਨੇ ਜਿਹੜਾ ਕੇਸ ਆ ਉਹ ਫਿਰ ਐਡਮਿਨ ਕਲੋਜ਼ ਜਾਂ ਜਿਹੜਾ ਉਹ ਬੰਦ ਕਰਨ ਤੋਂ ਬਾਅਦ ਹੀ ਫਿਰ ਬੰਦੇ ਦਾ ਉਹ ਵਾਲੇ ਪਾਸੇ ਨੂੰ ਹੁੰਦਾ ਹੁੰਦਾ ਸੀਗਾ। ਸੋ ਉੱਥੇ ਉਹਨੂੰ ਉੱਥੇ ਕੁੰਡੀ ਫਸਾ ਸਕਦੇ ਆ।
ਜੀ। ਉੱਥੇ ਏਦਾਂ ਹੁੰਦਾ ਹੈਗਾ, ਵਕੀਲ ਕੁਛ ਕਹਿ ਰਿਹਾ, ਵਿੱਚੇ ਵਿਚੋਲਾ ਆ ਗਿਆ, ਪੈਰਾਲੀਗਲ ਆ ਗਿਆ, ਉਹਨੇ ਕਿਹਾ ਲੈ ਭਾਈ ਮੈਂ ਤੇਰੇ ਫਾਰਮ ਫੂਮ ਭਰ ਦਿੰਦਾ ਇੱਧਰ ਉੱਧਰ ਦੋ ਚਾਰ, ਹਨਾ।
485 ਕਰ ਦਈਏ ਤੇਰਾ।
ਸੋ ਹਾਂ, ਉਹ ਪਹਿਲੀ ਗੱਲ ਤਾਂ ਇਹ ਪਾਣੇ ਨਹੀਂ ਚਾਹੀਦੇ ਸੀਗੇ, ਪਤਾ ਨਹੀਂ ਇਹਨਾਂ ਨੂੰ ਕਾਨੂੰਨ ਕਾਨੂੰਨ ਦਾ ਕੀ ਆ, ਕਿੱਧਰਲੇ ਪਾਸੇ ਜਾਂਦਾ। ਇਹ ਸਿਰਫ ਜਿਹੜਾ ਕਹਿ ਲਓ ਜੀ ਹਜ਼ੂਰੀ ਕਰਕੇ ਲੋਕਾਂ ਦੀ ਫਾਰਮ ਫੂਰਮ ਭਰ ਸਕਦੇ ਆ, ਸਵਾਗਤ ਥੋੜਾ ਜਿਹਾ ਵਧੀਆ ਕਰ ਦਿੰਦੇ ਵਕੀਲ ਨਾਲੋਂ, ਤੇ ਤਾਂ ਕਰਕੇ ਜਿਹੜਾ ਤੁਸੀਂ ਕਹਿ ਲਓ ਕਿ ਪ੍ਰੋਫੈਸ਼ਨ ਸੀਗਾ। ਪਰ ਜਿੱਦਾਂ ਟੈਕਨੀਕਲ ਕੇਸ ਹੈਗੇ ਨਾ, ਜਿਨ੍ਹਾਂ ਦੇ ਵੀ removal ਹੈਗੇ ਆ, ਪੈਰਾਲੀਗਲਾਂ ਨੂੰ ਤਾਂ ਨਹੀਂ ਆਪਾਂ ਰੋਕ ਸਕਦੇ, ਪਰ ਤੁਹਾਨੂੰ ਜ਼ਰੂਰ ਮੈਸੇਜ ਕਰ ਸਕਦੇ ਹਾਂ ਕਿ ਮੈਂ ਕਿਹਾ ਸੈਂਸੀਬਿਲਟੀ ਨਹੀਂ ਹੋਊਗੀ ਕਿ ਜੇ ਤੁਸੀਂ ਅਜੇ ਵੀ removal ਜਾਂ ਡਿਪੋਰਟੇਸ਼ਨ ਆਰਡਰ ਤੁਸੀਂ ਪੈਰਾਲੀਗਲਾਂ ਦੇ ਨਾਲ ਫਸੇ ਹੋਏ ਆ ਅਜੇ ਵੀ।
ਹੂੰ
ਕਿਉਂਕਿ ਇਹ ਗੱਲ ਮੈਂ ਕਿਉਂ ਕਹਿ ਰਿਹਾ, ਕਈ ਵਾਰੀ ਸਾਨੂੰ ਪੁਸ਼ ਬੈਕ ਦਿੰਦੇ ਸੀ ਕਿ ਲੈ ਬਈ ਮੈਂ ਤਾਂ ਇਦਾਂ ਕਰਨਾ, ਮੈਂ ਤਾਂ ਇਦਾਂ ਕਰਨਾ। ਬੰਦੇ ਨੇ ਯਾਰ ਤੂੰ ਅਸਾਈਲਮ ਆਫਿਸ ਚੱਲ ਜਾਓ, ਕਹਿੰਦਾ ਨਹੀਂ ਮੈਂ BIA ਦੇ ਇਦਾਂ ਜਾਣਾ, ਤੇ ਮੈਂ ਦੋਸਤ ਤੋਂ ਪੁੱਛ ਕੇ ਦੱਸੂਗਾ, ਮੈਂ ਆਪਣੇ ਭਾਜੀ ਤੋਂ ਪੁੱਛ ਕੇ ਦੱਸੂਗਾ।
ਹੂੰ ਹੂੰ
ਸੋ ਉਹ ਚੀਜ਼ ਸੀਗੀ ਕਿ ਅੱਜ ਦੀ ਡੇਟ ਦੇ ਵਿੱਚ ਜਿੱਧਰਲੇ ਪਾਸੇ ਨੂੰ ਹਾਲਾਤ ਜਿਹੜੇ ਜਾ ਰਹੇ ਆ ਨਾ, ਉਹਨੂੰ ਪਲੀਜ਼ ਜਿਹੜਾ ਵੀ ਤੁਹਾਡਾ ਵਕੀਲ ਹੈਗਾ ਗੱਲ ਸੁਣੋ ਉਹਦੀ, ਇਹ ਵਿੱਚ ਵਿਚੋਲੇ ਮਿਡਲ ਮੈਨ ਜਿਹੜਾ ਉਹ ਸਿਸਟਮ ਜਿਹੜੇ ਖਤਮ ਕਰੋ। ਇਹਨਾਂ ਨੇ ਇਹ ਕੈਚ ਅਪ ਨਹੀਂ ਹੋਏ, ਇਹ ਆਪਣੇ ਐਕਸਪੀਰੀਅੰਸ ਤੋਂ ਬੋਲਦੇ ਹੁੰਦੇ ਆ ਕਿ 5 ਸਾਲ ਚ ਆਹ ਗੱਲਾਂ ਸੁਣੀਆਂ ਸੀਗੀਆਂ, 7 ਸਾਲ ਚ ਉਹ ਗੱਲਾਂ ਸੁਣੀਆਂ ਸੀਗੀਆਂ, ਪਰ ਜਿੰਨੀ ਤੇਜ਼ੀ ਨਾਲ ਲਾਅ ਚੇਂਜ ਹੋ ਰਿਹਾ ਕਿ ਐਵਰੀ ਡੇ ਤੁਹਾਨੂੰ ਬੇਸਿਕਲੀ ਪੜ੍ਹਨਾ ਪੈ ਰਿਹਾ ਵਾ ਕਈ ਘੰਟੇ ਕਿ ਕੀ ਕੀ ਚੇਂਜ ਆ, ਕਿੱਦਾਂ ਕਿੱਦਾਂ ਸਿਸਟਮ ਜਿਹੜੇ ਟੋਪਲ ਹੋ ਰਹੇ ਆ। ਇਹ ਜਿਹੜੇ ਲੋਕ ਆ ਇਹ ਸਿਰਫ ਫਾਰਮ ਫਿਲਰ ਹੁੰਦੇ ਆ, ਕਹਾਣੀਆਂ ਕੂਹਣੀਆਂ ਦੇ ਬੇਸ ਤੇ ਚੱਲਦੇ ਆ, ਸੁਣੀ ਸੁਣਾਈ ਦੇ ਵਿੱਚ, ਠੀਕ ਆ। ਅੱਧੇ ਕੁ ਤਾਂ ਆਪਣਾ ਪ੍ਰੋਗਰਾਮ ਵੀ ਸੁਣਦੇ ਆ, ਉਹ ਤੋਂ ਟ੍ਰੇਨ ਹੋਏ ਆ, ਠੀਕ ਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਮਤਲਬ ਫੈਕਟ ਹੈਗਾ ਇਹ, ਠੀਕ ਆ।
ਹੂੰ ਹੂੰ।
ਸੋ ਕੀ ਸੀਗਾ ਕਿ ਜੇ ਤੁਸੀਂ removal 'ਚ ਹੈਗੇ ਨਾ ਤੇ 2 ਨੰਬਰ 'ਚ ਤੁਸੀਂ ਆਏ ਆ, ਤੇ ਇਹ ਥੋੜੀ ਜਿਹੀ ਸਿਆਣਪ ਵਰਤਿਓ, ਬਾਅਦ 'ਚ ਕਿਤੇ ਨਹੀਂ ਇਹਨਾਂ ਨੇ ਕਢਾਉਣਾ ਕਢਾਉਣਾ, ਮਤਲਬ ਕਿ ਜੇ ਹੋਇਆ ਉਹ ਚੀਜ਼ ਤੋਂ ਥੋੜਾ ਜਿਹਾ ਜ਼ਰੂਰ ਉਹ ਕਰਿਓ, ਉਹਦੇ ਕਰਕੇ ਵੀ ਆਪਣੀ ਕਮਿਊਨਿਟੀ ਜਿਹੜੀ ਕਾਫੀ ਫਸਦੀ ਹੈ,
ਅੱਛਾ, ਜਿਨ੍ਹਾਂ ਦੇ 2 ਸਾਲ ਅਜੇ ਨਹੀਂ ਹੋਏ, ਉਹਨਾਂ ਦੀ ਫਾਈਨਲ ਡੇਟ ਆ ਗਈ ਆ, ਉੱਥੇ ਫੈਸਲਾ ਹੋਣਾ ਆ ਕੇਸ ਦਾ, ਉਹ ਵੀ ਆਬਵੀਅਸਲੀ ਫਿਰ ਉਹਨਾਂ ਦੇ ਉੱਤੇ ਵੀ ਤਲਵਾਰ ਲਟਕ ਰਹੀ ਹੈ।
ਬਿਲਕੁਲ ਲਟਕ ਰਹੀ ਹੈ। ਜਦ ਤੱਕ ਜੱਜ ਦੇ ਮੂਹਰੇ ਬਹਿ ਕੇ ਕੇਸ ਸ਼ੁਰੂ ਨਹੀਂ ਹੋ ਜਾਂਦਾ ਤਦ ਤੱਕ ਤਲਵਾਰ ਲਟਕ ਰਹੀ ਹੈ।
ਤਲਵਾਰ ਲਟਕ ਰਹੀ ਆ। ਜਿਨ੍ਹਾਂ ਦੇ ਹੁਣ ਕੁਛ ਕੁ ਮਹੀਨੇ ਰਹਿ ਗਏ, ਉਹ ਹੁਣ ਸਾਰੇ ਡਰੇ ਪਏ ਆ, ਉਹ ਫਿਰ ਘਰਾਂ 'ਚ ਹੀ ਰਹਿੰਦੇ ਹੋਣੇ ਆ। ਇਹ ਵੀ ਸਿਚੁਏਸ਼ਨ ਆਈ ਹੋਈ ਆ, ਇਹ ਵੀ ਲੋਕ ਚਲੋ ਦੱਸ ਰਹੇ ਆ ਵੀ ਇਹ ਚੀਜ਼ਾਂ ਬਣ ਰਹੀਆਂ, ਲੋਕ ਕੰਮਾਂ ਕਾਰਾਂ ਤੇ ਜਾਣੋਂ ਹਟ ਗਏ ਆ ਜਾਂ ਹੋਰ ਚੀਜ਼ਾਂ ਤੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਡਰ ਮਹਿਸੂਸ ਹੋ ਰਿਹਾ।
ਹਾਂਜੀ, ਪੋਸੀਬਲ ਆ ਆਪਣਾ ਹੁਣ, ਮਤਲਬ ਕਿ ਦੇਖੋ ਐਵੇਂ ਨਾ ਬਿਨਾਂ ਮਤਲਬ ਦੇ ਬੰਦਾ ਉਹੀ ਫੂਕ ਛੱਕ ਕੇ ਤੁਰਿਆ ਰਵੇ, ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ। ਜਦੋਂ ਮੈਂ ਕਿਹਾ ਅਗਲਿਆਂ ਨੇ ਹੁਣ ਭਾਜੀ ਉਹਨਾਂ ਨੇ ਕਿਹਾ ਕਿ ਫਰਵਰੀ 25 ਤੋਂ LA ਦੇ ਵਿੱਚ ਡੋਰ ਨੌਕਿੰਗ ਕਰਕੇ ਉਹਨਾਂ ਨੇ ਜਿਹੜੀ ਸਵੀਪ ਕਰਨੀ ਹੈ,
ਕੱਲ੍ਹ ਹੀ LA Times ਨੇ ਕੀਤਾ ਸੀ ਕਿ ਕਹਿੰਦੇ ਵੀ ਲੀਕਡ ਡਾਕੂਮੈਂਟ 'ਚ ਪਤਾ ਲੱਗ ਗਿਆ, ਕੱਲੇ ਕੱਲੇ ਘਰੇ ਜਾ ਰਹੇ। ਅੱਛਾ,
ਘਰੇ ਘਰੇ ਜਾਊਗੇ ਸਾਰੇ, ਸਵੀਪ ਜਿਹੜੀ ਕਰਨੀ ਹੈ।
ਵਾਓ।
ਤੁਸੀਂ ਦੇਖੋਗੇ California ਵੀ ਜਿਹੜਾ ਟਾਰਗੇਟ ਤੇ ਹੈਗਾ ਆਪਣੇ ਪੂਰੇ ਤੇ ਹਾਂਜੀ ਸੈਂਸਰੀ।
ਹੂੰ ਹੂੰ ਸੈਂਚੁਰੀ ਸਟੇਟ 'ਚ ਹੋਈ।
ਤੇ ਇਹ ਤੋਂ ਇਲਾਵਾ ਤੁਸੀਂ ਮਾਹੌਲ ਹੀ ਦੇਖ ਲਓ, ਹੋਮ ਡਿਪੋ ਵਗੈਰਾ ਹੁਣ ਮੈਂ ਕਿਹਾ ਦੇਖ ਲਓ ਕਿੱਥੇ ਖਾਲੀ ਹੋਏ ਪਏ ਆ, ਹੈ ਨੀ ਗੇ, ਠੀਕ ਆ।
ਨਹੀਂ ਮਿਲਦੇ ਵਾਕਈ।
ਅੱਜ ਦੀ ਡੇਟ 'ਚ ਤੁਸੀਂ ਕਹੋਗੇ ਹੈਂਡੀਮੈਨ ਲੱਭ ਜੂਗਾ ਖੜਾ ਉੱਥੇ ਬੰਦੇ ਨੂੰ, ਨਹੀਂ ਲੱਭੂਗਾ, ਖਾਲੀ ਹੋਇਆ ਪਿਆ ਸਿਸਟਮ।
ਪਰ
ਟਾਕੋ ਟਰੱਕ ਵਾਲੇ ਤੁਸੀਂ ਦੇਖ ਲਓ, ਵੈਂਡਰ ਜਿਹੜੇ ਹੁੰਦੇ ਸੀਗੇ ਫਰੂਟ ਫਰਾਟ ਵਾਲੇ, ਉਹ ਚੱਕ ਤੇ ਸਾਰੇ।
ਹੂੰ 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 ਜੀ।
ਤੇ ਹੁਣ ਜਿਹੜੀ ਕੀ ਲੋਕਾਂ ਨੂੰ ਘਰੇ ਰਹਿਣਾ ਚਾਹੀਦਾ ਜਾਂ ਉਹ ਆ, ਇਹ ਤਾਂ ਯਾਰ ਹੁਣ ਤੁਹਾਡੀ ਆਪਣੀ ਜਿਹੜੀ ਸਿਆਣਪ ਆ, ਠੀਕ ਆ। ਪਹਿਲਾਂ ਵੀ ਜਿੱਦਾਂ ਦੱਸਿਆ ਕਿ ਬੇਗਾਨੀ ਸ਼ਾਦੀ ਮੇ ਅਬਦੁੱਲਾ ਦੀਵਾਨਾ ਵਾਲਾ ਹਾਲ ਨਾ ਹੋਵੇ, ਇਕੱਲਾ ਬੰਦਾ ਫੜਿਆ ਹੋਵੇ।
<chuckles> ਜੀ। ਨਹੀਂ ਨਹੀਂ, ਬਿਲਕੁਲ ਜੀ। ਦੇਖੋ, ਜਿੱਦਾਂ ਮਾਹੌਲ ਆ, ਮਾਹੌਲ ਦੇ ਹਿਸਾਬ ਨਾਲ ਹੀ, ਆਪਣੇ ਸਰਕਮਸਟੈਂਸ ਦੇ ਹਿਸਾਬ ਦੇ ਨਾਲ ਹੀ ਜਿਹੜਾ ਤੁਹਾਨੂੰ ਜਿਹੜਾ ਉਹ ਚੱਲਣਾ ਚਾਹੀਦਾ ਆ।